ਪਾਕਿਸਤਾਨੀ ਮੁੱਲਿਆਂ ਨੇ ਅਮਰੀਕਾ, ਕੈਨੇਡਾ ਦੇ ਵਿੱਚ ਪੋਥੀ ਸਾਹਿਬ ਥੱਲੇ ਰੱਖ ਕੇ, ਵਾਸ਼ਰੂਮ ਦੇ ਵਿੱਚ, ਕਮੋਡ ਦੇ ਵਿੱਚ ਗੁਰੂ ਸਾਹਿਬ ਦੀਆਂ ਫੋਟੋਆਂ ਲਗਾ ਕੇ, ਚੱਪਲਾਂ ਦੇ ਥੱਲੇ ਪੋਥੀਆਂ ਰੱਖ ਕੇ ਪਾਕਿਸਤਾਨੀ ਮੁੱਲਿਆਂ ਨੇ ਬੇਅਦਬੀਆਂ ਕੀਤੀਆਂ। ਨਨਕਾਣੇ ਦਾ ਨਾਮ ਬਦਲ ਕੇ ਨਨਕਾਣਾ ਜਿਹੜਾ ਹੈਗਾ ਉਹਨਾਂ ਨੇ ਮਸੀਤ ਬਣਾਉਣੀ ਆ, ਸੁਣ ਲਓ।
ਨਨਕਾਣੇ ਦਾ ਨਾਮ ਬਦਲ ਕੇ ਅਸੀਂ ਗੁਲਾਮਾਨੇ ਮੁਸਤਫਾ ਸ਼ਹਿਰ ਦਾ ਔਰ ਰੱਬੇ ਕਾਬਾ ਦੀ ਕਸਮ, ਇਸ ਗੁਰਦੁਆਰੇ ਦੀ ਥਾਂ ਤੇ ਮਸਜਿਦ ਬਣੇਗੀ।
ਅਣਖ ਗੈਰਤ ਮਰ ਗਈ ਸਿੱਖਾਂ ਦੀ। ਪਾਕਿਸਤਾਨੀ ਮੁੱਲੇ ਗੁਰੂ ਨਾਨਕ ਦੇਵ ਜੀ ਨੂੰ ਮੁਹੰਮਦ ਦੀਆਂ ਊਠਣੀਆਂ ਦੇ ਮੂਤ ਦੇ ਬਰਾਬਰ ਦੱਸ ਰਹੇ ਨੇ।
ਕਾਫਿਰ ਦਾ ਸ਼ਹਿਰ ਹੋਵੇ ਤੇ ਕਾਫਿਰ ਉੱਥੇ ਲੇਟਿਆ ਹੋਵੇ, ਉਹ ਸਹਾਬਾ ਦੀ ਊਠਣੀਆਂ ਦੇ ਪਿਸ਼ਾਬ ਬਰਾਬਰ ਉਹ ਨਹੀਂ ਹੋ ਸਕਦਾ ਸ਼ਹਿਰ।
ਪਰ ਸਾਡੇ ਵਾਲੇ ਪਤਾ ਕੀ ਕਹਿੰਦੇ ਨੇ? ਅਸੀਂ ਭੁੱਲ ਕੇ ਵੀ ਮੁਰਦਾਬਾਦ ਨਹੀਂ ਕਹਿ ਸਕਦੇ ਪਾਕਿਸਤਾਨ ਨੂੰ।
ਅਸੀਂ ਮੁਰਦਾਬਾਦ ਨਹੀਂ ਕਹਿ ਸਕਦੇ ਭੁੱਲ ਕੇ ਵੀ ਪਾਕਿਸਤਾਨ ਨੂੰ।
ਵਾਹ ਤੁਹਾਡੇ ਓਏ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੂੰ।
ਕਿ ਤੁਹਾਡਾ ਜਿਹੜਾ ਦਸਵਾਂ ਗੁਰੂ ਸੀ, ਉਹ ਵੀ ਇੱਕ ਮੁਗਲਾਂ ਦੀ ਜੰਗ ਵਿੱਚ ਉਹਨਾਂ ਨਾਲ ਮੁਗਲਾਂ ਨਾਲ ਜਦੋਂ ਜੰਗ ਲੱਗੀ ਸੀ, ਚਕੌਰ ਦੀ ਜੰਗ ਵਿੱਚੋਂ ਨੱਸ ਗਿਆ ਸੀ। ਅਗਰ ਉਹ ਉੱਥੋਂ ਨਾ ਨੱਸਦਾ, ਉਹ ਵੀ ਕੁੱਤੇ ਦੀ ਮੌਤ ਹੀ ਮਰਨਾ ਸੀ।
ਪਰ ਫੇਰ ਵੀ
ਅਸੀਂ ਮੁਰਦਾਬਾਦ ਨਹੀਂ ਕਹਿ ਸਕਦੇ ਭੁੱਲ ਕੇ ਵੀ ਪਾਕਿਸਤਾਨ ਨੂੰ।
ਵਾਹ ਤੁਹਾਡੇ, ਆਹ ਤੇਰਾਂ ਤੇਰਾਂ ਸਾਲ ਦੀਆਂ ਬੱਚੀਆਂ ਦੇ ਘਰਾਂ ਚੋਂ ਕੱਢ ਕੇ, ਉਹਨਾਂ ਦੇ ਧਰਮ ਤਬਦੀਲ ਕਰਵਾ ਕੇ, ਉਹਨਾਂ ਨੂੰ ਬਣਾ ਕੇ, ਉਹਨਾਂ ਤੋਂ ਬੱਚੇ ਪੈਦਾ ਕਰਨ ਵਾਲੀਆਂ ਉਹਨਾਂ ਨੂੰ ਮਸ਼ੀਨਾਂ ਬਣਾ ਲਿਆ।
ਜਿਹਨੇ ਜਿਹਨੇ ਗਰੂਮਿੰਗ ਕਰਨੀ ਹੈ, ਨੰਬਰ ਉਹਨੂੰ ਮੈਂ ਦੇ ਦਿਆਂਗਾ। ਤੇ ਸਿੱਖਣੀਆਂ ਨੂੰ ਮੁਸਲਮਾਨ ਕਰੋ, ਉਹਨਾਂ ਨਾਲ ਸ਼ਾਦੀਆਂ ਕਰੋ, ਦੋ ਦੋ ਤਰੇ ਤਰੇ ਕਰੋ, ਕਿਉਂਕਿ ਸਾਡੇ ਇਸਲਾਮ ਵਿੱਚ ਇਜਾਜ਼ਤ ਹੈ। ਤੇ ਮੈਂ ਚੱਲਣਾ, ਜਿਹਨੂੰ ਜਿਹਨੂੰ ਨੰਬਰ ਚਾਹੀਦਾ ਹੈ ਮੇਰੇ ਕੋਲ ਲੈ ਲਈ, ਉਸ ਬਾਬੇ ਦਾ ਇਟਲੀ ਚ ਹੁੰਦਾ ਹੈ।
ਟਰੈਵਲ ਕੋਲੋਂ।
ਤੇ ਤੋਂ ਪਹਿਲੇ ਇਹ ਦੱਸੋ, ਕਿੰਨੀ ਕਿੰਨੀ ਦੇਰ ਦੀ ਸ਼ਾਦੀ ਕਰਨੀ? ਦੋ ਦੋ ਘੰਟੇ ਦੀ, ਤਿੰਨ ਤਿੰਨ ਘੰਟੇ ਵਾਲੀ?
ਅਸੀਂ ਜੋ ਵੀ ਕੀਤਾ, ਜਦੋਂ ਵੀ ਕੀਤਾ,
ਮਤਲਬ ਮੁਸਲਮਾਨ ਕਰਾਂਗੇ ਨਾ ਉਹਨਾਂ ਨੂੰ।
ਬਿਲਕੁਲ ਬਿਲਕੁਲ, ਗਰੂਮਿੰਗ ਕਰਾਂਗੇ, ਗਰੂਮਿੰਗ।
ਪਰ ਤੁਸੀਂ ਭੁੱਲ ਕੇ ਵੀ ਮੁਰਦਾਬਾਦ ਨਹੀਂ ਕਹਿ ਸਕਦੇ ਪਾਕਿਸਤਾਨ ਨੂੰ।
ਐ ਕਰਤਾ, ਐ ਕਰਤਾ। ਯਾਰ, ਅਸੀਂ ਉਹ ਧਰਤੀ ਨੂੰ ਕਿਵੇਂ ਮਾੜਾ ਕਹਿ ਦਾਂਗੇ ਜਿੱਥੇ ਗੁਰੂ ਨਾਨਕ ਦੇਵ ਜੀ ਦਾ ਸੱਚੇ ਪਾਤਸ਼ਾਹ ਦਾ ਜਨਮ ਹੋਇਆ।
ਪਰ ਤੁਸੀਂ ਭੁੱਲ ਕੇ ਵੀ ਮੁਰਦਾਬਾਦ ਨਹੀਂ ਕਹਿ ਸਕਦੇ ਪਾਕਿਸਤਾਨ ਨੂੰ।
ਅਸੀਂ ਮੁਰਦਾਬਾਦ ਨਹੀਂ ਕਹਿ ਸਕਦੇ ਭੁੱਲ ਕੇ ਵੀ ਪਾਕਿਸਤਾਨ ਨੂੰ।
ਵਾਹ ਤੁਹਾਡੇ ਓਏ, ਵਾਹ ਤੁਹਾਡੇ ਜੰਮਣ ਵਾਲਿਆਂ ਦੇ, ਦੁਰਦੀ ਲਾਹਨਤ ਹੋਏ ਤੁਹਾਡੇ। ਨਨਕਾਣਾ ਸਾਹਿਬ ਦੇ ਹੈੱਡ ਗ੍ਰੰਥੀ ਦੀ ਕੁੜੀ ਕੱਢ ਕੇ ਲੈ ਗਏ ਉਹ।
कुछ गुंडे रात को हमारे घर पे आए, उन्होंने हमारी छोटी बहन को घसीट के ले गए और उनको ज़बरदस्ती टॉर्चर करके इस्लाम कबूल करवाया। सुबह में हम थाने चले गए और हमने एफ I R कटवाया, एस एच ओ के पास चले गए, डी सी ओ के पास, पर किसी ने हमें इंसाफ नहीं दिलाया, किसी ने हमारी बात नहीं सुनी। उसके बाद जब हम वापस घर आए तो कुछ देर पहले वही लोग दोबारा आए और उन्होंने हमें धमकी दी, अगर आप लोगों ने एफ I R वापस ना लिया तो आप लोगों को भी मुसलमान होना पड़ेगा, अगर आप लोगों ने यहाँ रहना है तो।
ਜਿਹੜੇ ਸਿੱਖ ਗਜਨੀ ਦੇ ਬਾਜ਼ਾਰਾਂ ਚੋਂ ਦੂਜਿਆਂ ਦੀਆਂ ਧੀਆਂ ਭੈਣਾਂ ਛੁਡਾ ਕੇ ਲਿਆਂਦੇ ਰਹੇ, ਉਹਨਾਂ ਦੀ ਬੱਚੀ ਨਨਕਾਣਾ ਸਾਹਿਬ ਦੇ ਹੈੱਡ ਗ੍ਰੰਥੀ ਦੀ ਬੱਚੀ ਕੱਢ ਕੇ ਲੈ ਗਏ, ਮੁਸਲਿਮ ਬਣਾਤੀ, ਕਲਮਾ ਪੜ੍ਹਾਤਾ ਪਾਕਿਸਤਾਨੀ ਮੁੱਲਿਆਂ ਨੇ।
ਤੇ ਅਸੀਂ
ਮੈਂ ਮੁਰਦਾਬਾਦ ਨਹੀਂ ਕਹਿ ਸਕਦਾ ਭੁੱਲ ਕੇ ਵੀ ਪਾਕਿਸਤਾਨ।
ਵਾਹ ਤੁਹਾਡੇ ਓਏ, ਵਾਹ ਤੁਹਾਡੇ ਜੰਮਣ ਵਾਲਿਆਂ ਦੇ, ਵਾਹ ਤੁਹਾਡੀਆਂ ਪੁਸ਼ਤਾਂ ਤੇ, ਵਾਹ ਤੁਹਾਡੇ ਡੀਐਨਏ ਤੇ। ਆਹ ਸੁਣ ਲਓ ਬਕਵਾਸ ਇਹਨਾਂ ਦੀ।
ਰਣਜੀਤ ਸਿੰਘ ਦੇ ਥੱਲੇ ਲਿਖ ਦਿਓ ਸ਼ੇਰੇ ਪੰਜਾਬ ਡੁੱਬ ਕੇ ਨਹੀਂ ਮਰੇ।
ਪੰਜ ਸੌ ਸਾਲ ਤੋਂ ਤੁਸੀਂ ਚੂਰਨ ਵੇਚਿਆ ਨਾ ਕਿ ਗੁਰੂ ਨਾਨਕ ਸਿੱਖ ਹੈ। ਗੁਰੂ ਨਾਨਕ ਨੂੰ ਅਜੇ ਤੱਕ ਤੁਸੀਂ ਸਿੱਖ ਨਹੀਂ ਸਾਬਤ ਕਰ ਸਕਿਆ, ਕਿਉਂਕਿ ਉਹਨਾਂ ਕਿਸੇ ਜਗ੍ਹਾ ਤੇ ਆਪਣੇ ਆਪ ਨੂੰ ਸਿੱਖ ਮੈਂਸ਼ਨ ਹੀ ਨਹੀਂ ਕੀਤਾ। ਹਰ ਜਗ੍ਹਾ ਤੇ ਉਹਨਾਂ ਆਪਣੇ ਆਪ ਨੂੰ ਹਿੰਦੂ ਲਿਖਿਆ ਔਰ ਤੁਸੀਂ ਉਹਨਾਂ ਨੂੰ ਸਿੱਖਾਂ ਨਾਲ ਜੋੜ ਦਿੰਦੇ ਹੋ।
ਉਹ ਸਿੱਖ ਆਇਆ ਕੌਣ? ਉਹਦੇ ਥੱਲੇ ਤੁਸੀਂ ਲਿਖਿਆ ਸ਼ੇਰੇ ਪੰਜਾਬ। ਉਹ ਜੇ ਸਿੱਖ ਸ਼ੇਰੇ ਪੰਜਾਬ ਹੈ, ਫਿਰ ਦਾਤਾ ਅਲੀ ਹਜਵੇਰੀ ਕੌਣ ਹੈ? ਸ਼ੇਰੇ ਪੰਜਾਬ ਕੌਣ ਹੈ? ਸ਼ਹਾਬੁੱਦੀਨ ਮੁਹੰਮਦ ਗੌਰੀ। ਸ਼ੇਰੇ ਪੰਜਾਬ ਕੌਣ ਹੈ? ਅਨਾਰਕਲੀ ਲੇਟਿਆ ਕੁਤਬੁੱਦੀਨ ਐਬਕ। ਸ਼ੇਰੇ ਪੰਜਾਬ ਕੌਣ ਹੈ? ਅਲਾਉਦੀਨ ਖਿਲਜੀ। ਸ਼ੇਰੇ ਪੰਜਾਬ ਕੌਣ? ਸ਼ੇਰ ਸ਼ਾਹ ਸੂਰੀ। ਸ਼ੇਰੇ ਪੰਜਾਬ ਕੌਣ? ਸੁਲਤਾਨ ਔਰੰਗਜ਼ੇਬ ਆਲਮਗੀਰ।
ਭਿੰਡਰਾਂਵਾਲਾ ਗੰਦੀ ਕੌਮ ਪੈਦਾ ਕਰ ਗਿਆ, ਜਿਹਦੀ ਅਗਾਂਹ ਗੁਰਦੁਆਰੇ ਵਿੱਚ ਅੰਮ੍ਰਿਤਸਰ ਘੁਸ ਕੇ ਉਹਦੀ ਚ ਫੈਰ ਮਾਰੇ ਸਨ, ਜਿਹੜਾ ਬਾਹਰ ਨਹੀਂ ਸੀ ਨਿਕਲ ਸਕਿਆ, ਬੁਜ਼ਦਿਲ ਸੀ।
तो सिखों के मुझे बड़े फोन आते हैं, वो अल्लाह माफी दे, इतने गंदे हैं हजरत वो। हजरत एक जाड़ी होना है, ये बड़े सिख मुसलमान करने हैं इंशाअल्लाह। हिकमत अमली के साथ इस बात को आगे ना करें। उनका गुरु है, पता नहीं वो क्या था क्या नहीं, लेकिन हमारे नबी क्या है। अल्लाह।
ਇੰਨਾ ਸਭ ਕੁਝ ਸੁਣਨ ਤੋਂ ਬਾਅਦ ਇੱਥੇ ਫੇਸਬੁੱਕਾਂ ਤੇ ਲਿਖਣਗੇ ਵੀ ਅਸੀਂ ਗਜਨੀ ਦੇ ਬਾਜ਼ਾਰਾਂ ਤੋਂ ਛੁਡਾ ਕੇ ਲਿਆਂਦੀਆਂ। ਉਹ ਜਿਹੜੀਆਂ ਹੁਣ ਉਹ ਕੱਢ ਕੱਢ ਕੇ ਤੁਹਾਡੇ ਜਿਹੜੇ ਸ- ਬਣਾਏ ਹੋਏ ਨੇ ਜਵਾਈ ਮੁੱਲੇ, ਉਹ ਤੁਹਾਡੀਆਂ ਹੁਣ ਕੱਢ ਕੱਢ ਕੇ ਲਿਜਾਈ ਜਾਂਦੇ ਭਰਾ। ਹੁਣ ਕਿਹੜੀਆਂ ਖੁੱਡਾਂ 'ਚ ਬਣੇ ਆ ਆਪਾਂ? ਹੁਣ ਅਸੀਂ ਕਿਉਂ ਤਲਵੇ ਚੱਟਦੇ ਆ ਮੁੱਲਿਆਂ ਦੇ, ਪਾਕਿਸਤਾਨੀ ਮੁੱਲਿਆਂ ਦੇ ਕਿਉਂ ਤਲਵੇ ਚੱਟਦੇ ਆ? ਤੇ ਜਥੇਦਾਰ ਸਾਹਿਬ ਜੀ, ਬੇਨਤੀ ਆ, ਪਿੱਛੇ ਚੱਲਦੇ ਗੁਰਦੁਆਰੇ ਦੇਖਿਓ ਮਾੜਾ ਜਿਹਾ, ਤੇ ਇਹਦੇ ਨਾਲ ਚੱਲਦੇ ਚੱਲਦੇ ਗੱਲਬਾਤ ਕਰਦੇ ਆ। ਸਾਨੂੰ ਨਨਕਾਣਾ ਸਾਹਿਬ ਦੇ ਦਰਸ਼ਨ ਗੁਰੂ ਸਾਹਿਬ ਨੇ ਚਲੋ ਬਖਸ਼ ਦਿੱਤੇ, ਬਹੁਤ ਮਿਹਰਬਾਨੀ ਗੁਰੂ ਸਾਹਿਬ ਦੀ। ਪਰ ਇਹ ਜਿਹੜੇ ਦਰਸ਼ਨ ਨੇ, ਉਹਦਾ ਅਸੀਂ ਅਰਦਾਸ ਇਹ ਕਰ ਰਹੇ ਹਾਂ ਕਿ ਗੁਰੂ ਨਾਨਕ ਅ, ਗੁਰੂ ਨਾਨਕ ਪਾਤਸ਼ਾਹ ਦੇ ਅਸਥਾਨ ਦਾ ਤੇ ਬਾਕੀ ਗੁਰਦੁਆਰਿਆਂ ਦਾ ਸੇਵਾ ਸੰਭਾਲ ਦਾ ਦਾਨ ਖਾਲਸਾ ਜੀ ਨੂੰ ਬਖਸ਼ੋ। ਕੀ ਆਈਐਸਆਈ ਜਿਹੜੀ ਇਸ ਟਾਈਮ ਸਾਰਾ ਆਰਗੇਨਾਈਜ਼ ਕਰ ਰਹੀ ਆ ਪਾਕਿਸਤਾਨ ਦੇ ਗੁਰਦੁਆਰਿਆਂ ਨੂੰ, ਉਹ ਉਹ ਖਾਲਸਾ ਜੀ ਆ? ਤੁਹਾਨੂੰ ਹੱਥ ਜੋੜ ਕੇ ਬੇਨਤੀ ਆ, ਪਿਛਲੇ ਜਥੇਦਾਰ ਨੂੰ ਵੀ ਬੜੀਆਂ ਬੇਨਤੀਆਂ ਕੀਤੀਆਂ ਸੀ, ਪਰ ਉਹਦੇ ਕੰਨ ਤੇ ਜੂੰ ਨਹੀਂ ਸਰਕੀ ਹੈਗੀ, ਠੀਕ ਆ। ਉਹ ਹਮੇਸ਼ਾ ਮੁੱਲਿਆਂ ਦੀ ਚਾਪਲੂਸੀ ਦੇ ਵਿੱਚ ਲੱਗਿਆ ਰਿਹਾ, ਉਹ ਹਮੇਸ਼ਾ ਪਾਕਿਸਤਾਨੀ ਮੁੱਲਿਆਂ ਦੀ, ਪਾਕਿਸਤਾਨੀ ਸੁੱਲਿਆਂ ਦੀ ਚਾਪਲੂਸੀ ਦੇ ਵਿੱਚ ਲੱਗਿਆ ਰਿਹਾ ਹੈ, ਹਨਾ। ਜਦੋਂ ਅ, ਪਾਕਿਸਤਾਨੀ ਮੁੱਲਿਆਂ ਨੇ ਅਮਰੀਕਾ, ਕੈਨੇਡਾ ਦੇ ਵਿੱਚ ਪੋਥੀ ਸਾਹਿਬ ਥੱਲੇ ਰੱਖ ਕੇ, ਵਾਸ਼ਰੂਮ ਦੇ ਵਿੱਚ, ਕਮੋਡ ਦੇ ਵਿੱਚ ਗੁਰੂ ਸਾਹਿਬ ਦੀਆਂ ਫੋਟੋਆਂ ਲਗਾ ਕੇ, ਚੱਪਲਾਂ ਦੇ ਥੱਲੇ ਪੋਥੀਆਂ ਰੱਖ ਕੇ ਪਾਕਿਸਤਾਨੀ ਮੁੱਲਿਆਂ ਨੇ ਬੇਅਦਬੀਆਂ ਕੀਤੀਆਂ, ਤਾਂ ਪਿਛਲੇ ਜਥੇਦਾਰ ਨੇ ਸਾਡੇ ਨੌਜਵਾਨਾਂ ਦਾ ਕਸੂਰ ਕੱਢਿਆ ਸੀ, ਪਰ ਉਹਦਾ ਮੂੰਹ ਨਹੀਂ ਖੁੱਲਿਆ, ਉਹਦੇ ਮੂੰਹ 'ਚ ਦਹੀਂ ਜੰਮਿਆ ਹੋਇਆ ਸੀ। ਇਸ ਵਾਰ ਮੋਦੀ ਨੇ ਲਾਂਘਾ ਬੰਦ ਕੀਤਾ ਹੈਗਾ। ਮੈਨੂੰ ਨਹੀਂ ਪਤਾ ਸਿਕਿਉਰਿਟੀ ਕੰਸਰਨ ਆ, ਮੈਨੂੰ ਨਹੀਂ ਪਤਾ ਕੀ ਉਹਨਾਂ ਦੀ ਪਾਲਿਸੀ ਹੈਗੀ ਆ, ਪਰ ਜਿਹੜੇ ਨੌਜਵਾਨ ਸਾਡੇ ਉਧਰ ਗਏ ਪਿਛਲੇ ਦਿਨਾਂ ਦੇ ਵਿੱਚ ਜਦੋਂ ਲਾਂਘਾ ਖੁੱਲਿਆ ਹੋਇਆ ਸੀ, ਪਾਕਿਸਤਾਨੀ ਮੁੱਲਿਆਂ ਨੇ, ਆਈਐਸਆਈ ਨੇ ਉਹਨਾਂ ਨੂੰ ਆਪਣੇ ਸ਼ਿਕੰਜੇ 'ਚ ਲਿਆ, ਉਹ ਭੋਲੀਆਂ ਕੁੜੀਆਂ ਨੂੰ ਵਰਗਲਾਇਆ, ਉਹ ਨੌਜਵਾਨਾਂ ਨੂੰ ਵਰਗਲਾਇਆ, ਉਹ ਜਿੰਦ ਕੱਢ ਤੇ ਬਾਕੀ ਜਿਹੜੀਆਂ ਕੁੜੀਆਂ ਨੇ ਜੇ ਉਹ ਆਈਐਸਆਈ ਉਹਨਾਂ ਨੂੰ ਆਪਣੇ ਨਾਲ ਨਾ ਉਲਝਾਉਂਦੀ, ਨਾ ਆਈਐਸਆਈ ਉਹਨਾਂ ਨੂੰ ਆਪਣੇ ਪ੍ਰੋਗਰਾਮਾਂ 'ਚ ਬੁਲਾਉਂਦੀ, ਤੇ ਉਹ ਨੌਜਵਾਨ ਅੱਜ ਆਪਣੇ ਘਰਾਂ 'ਚ ਬੈਠੇ ਹੁੰਦੇ। ਪਾਕਿਸਤਾਨੀ ਏਐਸਆਈ ਏਐਸਆਈ ਜਿਹੜੀ ਹੈਗੀ ਆ, ਉਹ ਪੂਰੇ ਗੁਰਦੁਆਰਿਆਂ ਦਾ ਪ੍ਰਬੰਧ ਸੰਭਾਲ ਰਹੀ ਆ ਪਰਲੇ ਪਾਸੇ। ਮੈਨੂੰ ਇਹ ਦੱਸੋ, ਮੈਂ ਇਹ ਸਵਾਲ ਪੁੱਛਣਾ ਚਾਹੁੰਦਾ ਹੱਥ ਜੋੜ ਕੇ ਕਿ ਅਸੀਂ ਖਾਲਸਾ ਕੌਮ ਨੂੰ ਮਜ਼ਬੂਤ ਕਰਨਾ ਹੈ ਕਿ ਅਸੀਂ ਗੁਰਦੁਆਰਿਆਂ ਦੀ ਜਿਹੜੀਆਂ ਗੋਲਕਾਂ ਤੇ ਆਈਐਸਆਈ ਦਾ ਕੰਟਰੋਲ ਆ, ਅਸੀਂ ਉਹਨੂੰ ਮਜ਼ਬੂਤ ਕਰਨਾ ਹੈ? ਅਸੀਂ ਜਿਹੜੇ ਆ ਮੁੱਲੇ ਨੇ, ਆਹ ਜਿਹੜਾ ਸੁੱਲਾ ਆਹ ਜਿਹੜਾ ਸੁੱਲਾ ਜਿਹੜਾ ਸਭ ਤੋਂ ਜ਼ਿਆਦਾ ਗੰਦ ਇਹਨਾਂ ਨੇ ਸਿੱਖਾਂ ਨੂੰ ਬਕਿਆ, ਪੋਥੀਆਂ ਦੀ ਬੇਅਦਬੀ ਕੀਤੀ, ਪਾਠ ਦੀ ਬੇਅਦਬੀ ਕੀਤੀ, ਲੈਟਰਿੰਗਾਂ ਦੇ ਵਿੱਚ ਇਹਨੇ ਉਹਨਾਂ ਫਲੱਸ਼ਾਂ ਦੇ ਵਿੱਚ ਇਹਨੇ ਲਗਵਾ ਕੇ ਉਹ ਸਾਰੇ ਅੰਗ ਗੁਰੂ ਸਾਹਿਬ ਦੇ, ਗੁਰੂ ਗ੍ਰੰਥ ਸਾਹਿਬ ਜੀ ਦੇ ਪੋਥੀਆਂ ਦੇ ਅੰਗ ਲਵਾ ਕੇ ਉੱਥੇ ਪਾਠ ਚਲਾ ਕੇ ਉੱਥੇ ਲਾਈਵ ਕਰ ਕਰਕੇ ਸਿੱਖਾਂ ਨੂੰ ਗਾਲਾਂ ਕੱਢੀਆਂ। ਉਸ ਤੋਂ ਬਾਅਦ ਸਾਡੀ ਅਣਖ ਨਹੀਂ ਜਾਗੀ, ਉਸ ਤੋਂ ਬਾਅਦ ਸਾਡੀ ਗੈਰਤ ਨਹੀਂ ਜਾਗੀ। ਸਾਡੇ ਵਰਗੇ ਜਿਹੜੇ ਆਮ ਨੌਜਵਾਨ ਨੇ ਆਮ ਘਰਾਂ ਦੇ, ਉਹ ਇਹਨਾਂ ਨਾਲ ਲੜਦੇ ਭਿੜਦੇ ਨੇ, ਪਰ ਉੱਪਰਲੀ ਐਲੀਟ ਕਲਾਸ ਜਿਹੜੀ ਆ, ਜਿਹੜੇ ਆਪਣੇ ਆਪ ਨੂੰ ਜਥੇਦਾਰ ਅਖਵਾਉਂਦੇ ਆ, ਜਿਹੜੇ ਆਪਣੇ ਆਪ ਨੂੰ ਕੌਮ ਦੇ ਨੇਤਾ ਅਖਵਾਉਂਦੇ ਆ, ਕੌਮ ਦੇ ਰਹਿਬਰ ਅਖਵਾਉਂਦੇ ਆ, ਉਹਨਾਂ ਦੇ ਮੂੰਹ 'ਚ ਦਹੀਂ ਜੰਮਿਆ ਰਿਹਾ, ਉਹਨਾਂ ਦੇ ਮੂੰਹ 'ਚੋਂ ਇੱਕ ਲਫ਼ਜ਼ ਨਹੀਂ ਨਿਕਲਿਆ ਹੈਗਾ। ਤੇ ਉਲਟਾ ਹੁਣ ਆਪਾਂ ਇਹ ਜਿਹੜਾ ਬੰਦਾ, ਇਹ ਸ਼ਹਜ਼ਾਦ ਭੱਟੀ ਦਾ ਖਾਸ, ਸ਼ਹਜ਼ਾਦ ਭੱਟੀ ਨੇ ਬੰਬ ਸਟਵਾਇਆ ਰੋਜ਼ਰ ਤੇ, ਕਿਉਂਕਿ ਰੋਜ਼ਰ ਨੇ ਵਾਪਸ ਜਵਾਬ ਦਿੱਤਾ, ਰੋਜ਼ਰ ਸੰਧੂ ਨੇ ਵਾਪਸ ਜਵਾਬ ਦਿੱਤਾ। ਪਰ ਅਸੀਂ ਕਿੱਥੇ ਸੀ? ਅਸੀਂ ਖੁੱਡਾਂ 'ਚ ਵੜੇ ਹੋਏ ਸੀ। ਅਸੀਂ ਜਿੰਨੇ ਵੀ ਉੱਪਰਲੀ ਕਲਾਸ ਦੇ ਲੀਡਰ ਹੈਗੇ ਆ, ਜਥੇਦਾਰ ਹੈਗੇ ਆ, ਮੋਹਤਬਰ ਹੈਗੇ ਆ, ਜਥੇਬੰਦੀਆਂ, ਆਪਾਂ ਕਿੱਥੇ ਸੀ? ਸਾਡੀ ਨੀਂਦ ਨਹੀਂ ਖੁੱਲੀ। ਰੋਜ਼ਰ ਵਰਗਿਆਂ ਦੇ ਘਰ ਤੇ ਬੰਬ ਸੱਟਿਆ ਗਿਆ ਕਿਉਂਕਿ ਰੋਜ਼ਰ ਨੇ ਪਲਟਵਾਰ ਕੀਤਾ। ਤੇ ਅਸੀਂ ਹੁਣ ਇਹ ਮੰਗ ਕਰ ਰਹੇ ਹਾਂ ਕਿ ਸਾਡਾ ਜੀ ਲਾਂਘਾ ਖੋਲ੍ਹ ਲਓ, ਅਸੀਂ ਪਰਲੇ ਪਾਸੇ ਜਾਣਾ ਆ। ਪਰਲੇ ਪਾਸੇ ਜਾ ਕੇ ਅਸੀਂ ਕਰਨਾ ਕੀ ਆ? ਉਹ ਗੁਰੂ ਸਾਹਿਬ ਦੇ ਦਾ ਦਰਸ਼ਨ ਦੇਖੋ, ਗੁਰੂ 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 ਗ੍ਰੰਥ ਸਾਹਿਬ ਸਭ ਜਗ੍ਹਾ ਇੱਕ ਆ। ਮੇਰੀ ਬੇਨਤੀ ਸਮਝਣ ਦੀ ਕੋਸ਼ਿਸ਼ ਕਰਿਓ, ਜਿਹੜੀ ਆਈਐਸਆਈ ਆ ਬੇਅਦਬੀਆਂ ਕਰਵਾ ਰਹੀ ਆ, ਜਿਹੜੀ ਏਐਸਆਈ ਸ਼ਹਿਜ਼ਾਦ ਭੱਟੀ ਵਰਗਿਆਂ ਤੋਂ ਰੋਜ਼ਰ ਤੇ ਬੰਬ ਸਟਵਾ ਰਹੀ ਆ, ਜਿਹੜੀ ਏਐਸਆਈ ਆਈਐਸਆਈ ਜਿਹੜੀ ਆ ਉਹ ਉਹ ਐਦਾਂ ਦੇ ਗੋਂਦਲ ਵਰਗੇ ਗੁੰਡਿਆਂ ਨੂੰ ਪਾਲ ਰਹੀ ਆ। ਇੱਕ ਪਾਸੇ ਏਐਸਆਈ ਤੁਹਾਡੀ ਧਰਮ ਦੀ ਬੇਅਦਬੀ ਕਰਵਾਉਂਦੀ ਆ, ਤੁਹਾਡੀਆਂ ਬੱਚੀਆਂ ਦੇ ਕਿਡਨੈਪ ਕਰਵਾਉਂਦੀ ਆ, ਤੁਹਾਡੀਆਂ ਬੱਚੀਆਂ ਦੇ ਬਲਾਤਕਾਰ ਕਰਵਾਉਂਦੀ ਆ, ਜਿਹੜੀ ਗਰੂਮਿੰਗ ਗੈਂਗ ਚਲਾਉਂਦੀ ਆ। ਗਰੂਮਿੰਗ ਗੈਂਗ ਦੇ ਬਾਰੇ ਮੇਰੇ ਖਿਆਲ ਨਾਲ ਪੰਜਾਬ 'ਚ ਹਾਲੇ ਕਿਸੇ ਨੂੰ ਪਤਾ ਹੀ ਨਹੀਂ ਹੋਣਾ। ਪੰਜ ਲੱਖ ਤੋਂ ਵੱਧ ਬੱਚੀ ਕਿਡਨੈਪ, ਬਲਾਤਕਾਰ ਤੇ ਉਹਨੂੰ ਸੁੱਲੀ ਬਣਾਇਆ ਗਿਆ ਕੱਲੇ ਇੰਗਲੈਂਡ ਦੇ ਅੰਦਰ। ਕਿਸੇ ਨੂੰ ਪਤਾ ਪੰਜਾਬ ਦੇ ਅੰਦਰ ਕਿਸੇ ਨੇਤਾ ਨੇ ਅੱਜ ਤੱਕ ਬੋਲਿਆ? ਤੇ ਅਸੀਂ ਵੱਧ ਚੜ ਕੇ ਪਰਲੇ ਪਾਸੇ ਜਾ ਕੇ ਉਹ ਗੋਲਕਾਂ ਜਿਹੜੀਆਂ ਰੱਖੀਆਂ ਤਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਮੂਹਰੇ ਨੇ, ਪਰ ਉਹਨਾਂ ਦੇ ਅੰਦਰ ਜਿਹੜਾ ਪੈਸਾ ਜਾ ਰਿਹਾ ਉਹ ਸਿੱਧਾ ਸਿੱਧਾ ਆਈਐਸਆਈ ਨੂੰ ਫੰਡ ਹੋ ਰਿਹਾ। ਤੇ ਆਈਐਸਆਈ ਜਿਹੜੀ ਹੈਗੀ ਆ ਉਹ ਉਸ ਪੈਸੇ ਨੂੰ, ਕਿਉਂਕਿ ਪਰਲੇ ਪਾਸੇ ਇਸ ਚੀਜ਼ ਨੂੰ ਸਮਝ ਲਿਓ, ਕਿਉਂਕਿ ਪਰਲੇ ਪਾਸੇ ਗੁਰਦੁਆਰਿਆਂ ਦਾ ਜਿੰਨਾ ਵੀ ਕੰਟਰੋਲ ਆ ਉਹ ਕਿਸੇ ਪ੍ਰਬੰਧਕ ਕਮੇਟੀ ਦੇ ਕੋਲ ਨਹੀਂ ਆ, ਉਹ ਸਿੱਧਾ ਸਿੱਧਾ ਸਰਕਾਰ ਦੇ ਕੋਲ ਆ। ਪਾਕਿਸਤਾਨ ਦੀ ਸਰਕਾਰ ਆਪ ਪ੍ਰਬੰਧ ਕਰਦੀ ਆ, ਪਾਕਿਸਤਾਨੀ ਏਜੰਸੀਆਂ ਆਪ ਪ੍ਰਬੰਧ ਕਰਦੀਆਂ। ਤੇ ਸਾਡੇ ਜਿਹੜੇ ਉੱਥੇ ਗ੍ਰੰਥੀ ਪਾਠੀ ਜਿਹੜੇ ਨੇ ਨਾ, ਉਹ ਸਿਰਫ ਉੱਥੇ ਤਨਖਾਹੀਏ ਨੇ, ਸਿਰਫ ਸੇਵਾਦਾਰ ਨੇ, ਸਿਰਫ ਉੱਥੇ ਉਹਨਾਂ ਵੱਲੋਂ ਅਪਾਇੰਟ ਕੀਤੇ ਗਏ ਨੇ।
ਜਿੱਦਾਂ ਸਾਡੇ ਇੱਥੇ ਸ਼੍ਰੋਮਣੀ ਕਮੇਟੀ ਆ ਜਾਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਜਾਂ ਜਿੱਦਾਂ ਸਿੰਘ ਸਭਾ ਪ੍ਰਬੰਧਕ ਕਮੇਟੀ ਹੈਗੀ ਆ, ਉੱਥੇ ਇੱਦਾਂ ਦਾ ਕੁਛ ਨਹੀਂ ਹੈਗਾ। ਉੱਥੇ ਸਿੱਧਾ ਸਿੱਧਾ I S I ਦੇ ਕੰਟਰੋਲ 'ਚ, ਗਵਰਨਮੈਂਟ ਦੇ ਕੰਟਰੋਲ 'ਚ ਆ। ਤੇ ਆਹ ਜਿੰਨੀਆਂ ਵੀ ਬੇਅਦਬੀਆਂ ਤੁਸੀਂ ਦੇਖੀਆਂ ਜਾਂ ਜਿੰਨੀ ਵੀ ਬਕਵਾਸ ਤੁਸੀਂ ਸੁਣੀ ਸਿੱਖਾਂ ਦੇ ਬਾਰੇ, ਇਹ ਸਾਰੀ I S I ਦੇ ਕੰਟਰੋਲ ਤੋਂ ਬਿਨਾਂ ਨਹੀਂ ਹੋ ਸਕਦੀ। ਓਏ ਇਹ ਕੌਣ ਉੱਥੇ ਪੱਤਾ ਨਹੀਂ ਹਿਲਦਾ I S I ਤੋਂ ਬਿਨਾਂ, ਪਰ ਆਹ ਸਾਰੀ ਬਕਵਾਸ ਹੁੰਦੀ ਆ ਸਿੱਖਾਂ ਦੇ ਖਿਲਾਫ। ਉਹ I S I ਦੇ ਕੰਟਰੋਲ 'ਚ ਜਿਹੜੀਆਂ ਗੋਲਕਾਂ ਨੇ, ਉਹਨਾਂ ਗੋਲਕਾਂ ਦਾ ਫੰਡ ਸਿੱਧਾ ਸਿੱਧਾ I S I ਨੂੰ ਜਾਂਦਾ। ਇੱਕ ਪਾਸੇ ਤਾਂ ਇਹ ਭੁੱਖੇ ਮਰਨ ਲੱਗੇ ਹੋਏ ਨੇ, ਇਹਨਾਂ ਕੋਲ ਖਾਣ ਨੂੰ ਦਾਣੇ ਨਹੀਂ ਹੈਗੇ, ਇਹਨਾਂ ਕੋਲ ਭਿਉਣ ਨੂੰ ਦਾਣੇ ਨਹੀਂ ਹੈਗੇ, ਇਹਨਾਂ ਕੋਲ ਤਰ ਸਬਜ਼ੀ ਤਰਕਾਰੀ ਹੈ ਨਹੀਂ ਗੀ। ਡੇਢ ਡੇਢ ਦੋ ਦੋ ਲੱਖ ਰੁਪਏ ਦੀਆਂ ਮੋਟਰਸਾਈਕਲਾਂ ਆਮ ਹੋਈਆਂ ਪਈਆਂ, ਉੱਥੇ ਹਜ਼ਾਰ ਰੁਪਏ ਕਿਲੋ ਆਟਾ ਹੋਇਆ ਪਿਆ। ਦੂਜੇ ਪਾਸੇ ਅਸੀਂ ਉਸ ਡਿੱਗਦੀ ਹੋਈ ਢਹਿੰਦੀ ਹੋਈ ਉਸ ਏਜੰਸੀ ਨੂੰ ਅਸੀਂ ਸਟੈਂਡ ਕਰ ਰਹੇ ਹਾਂ, ਤੇ ਉਹ ਏਜੰਸੀ ਸਾਡੇ ਹੀ ਗੁਰੂਆਂ ਨੂੰ, ਸਾਡੇ ਹੀ ਮੌਤ, ਸਾਡੇ ਹੀ ਜਰਨੈਲਾਂ ਨੂੰ, ਸਾਡੇ ਗੁਰੂ ਗ੍ਰੰਥ ਸਾਹਿਬ ਜੀ ਨੂੰ, ਸਾਡੀਆਂ ਪੋਥੀਆਂ ਨੂੰ ਬੇਅਦਬੀ ਕਰਵਾ ਰਹੀ ਆ, ਤੇ ਅਸੀਂ ਪਰਲੇ ਪਾਸੇ ਜਾ ਕੇ ਲੈਣਾ ਕੀ ਆ? ਆਹ ਵੀਡੀਓਜ਼ ਪਾਕਿਸਤਾਨ ਦੀਆਂ ਫਿਲਮਾਂ ਦੇ ਵਿੱਚ ਗੁਰਸਿੱਖਾਂ ਨੂੰ ਗਾਤਰੇ ਪਾ ਕੇ ਦਾਰੂ ਪੀਂਦਾ ਦਿਖਾਇਆ ਜਾ ਰਿਹਾ।
ਮੈਂ ਤੇਰੇ ਚਰਨਾਂ ਵਿੱਚ ਬਹਿ ਕੇ ਦਰਖਾਸਤ ਪਿਆ ਕਰਨਾ ਕਿ ਬੰਤੋ ਮੈਨੂੰ ਦੇ ਦੇ।
ਆਹ ਕੁਝ ਕਰਤੂਤਾਂ ਹੋ ਰਹੀਆਂ।
ਮੈਂ ਬੋਤਲ ਵਿੱਚ ਕੁਝ ਛੱਡੂ ਤਾਂ ਤੂੰ ਸੋਚੂਗਾ ਹੈਂ। ਓ ਵਾਹਿਗੁਰੂ ਦਾ ਖਾਲਸਾ ਤੇ ਵਾਹਿਗੁਰੂ ਦੀ ਜੈ, ਓ ਵਾਹਿਗੁਰੂ ਦਾ ਖਾਲਸਾ ਤੇ ਵਾਹਿਗੁਰੂ ਦੀ ਜੈ।
ਗੁਰਸਿੱਖਾਂ ਨੂੰ ਕਲਮੇ ਪੜ੍ਹਦੇ ਦਿਖਾਇਆ ਜਾ ਰਿਹਾ, ਗੁਰਸਿੱਖਾਂ ਨੂੰ ਆਪਣੀਆਂ ਕਿਰਪਾਨਾਂ ਦੇ ਨਾਲ ਆਪਣੇ ਕੇਸ ਕਤਲ ਕਰਦੇ ਦਿਖਾਇਆ ਜਾ ਰਿਹਾ, ਗੁਰਸਿੱਖਾਂ ਨੂੰ ਕਿਸ ਤਰੀਕੇ ਨਾਲ ਜਲੀਲ ਕੀਤਾ ਜਾ ਰਿਹਾ। ਆਹ ਰੀਸੈਂਟ ਮੌਲਾ ਜੱਟ ਦੇ ਵਿੱਚ ਕੀ ਕੁਛ ਕੀਤਾ ਇਹਨਾਂ ਨੇ, ਤੇ ਆਪਾਂ ਨੂੰ ਕਿਹੜੀ ਕਾਹਲੀ ਪਈ ਆ? ਆਪਾਂ ਨੂੰ ਕਿਹੜੀ ਕਾਹਲੀ ਪਈ ਆ? ਖੜ ਜੋ ਥੋੜਾ ਟਾਈਮ, ਅਟਕ ਜੋ। ਮਹਾਰਾਜ ਮਹਾਰਾਜ ਤੁਹਾਨੂੰ ਰਾਜ ਬਖਸ਼ਣ, ਮੈਂ ਕਹਿੰਦਾ ਮਹਾਰਾਜ ਕਿਰਪਾ ਕਰਨ ਤੁਹਾਨੂੰ, ਖਾਲਸੇ ਨੂੰ ਗੁਰੂ ਸਾਹਿਬ ਕਿਰਪਾ ਕਰਨ, ਖਾਲਸੇ ਨੂੰ ਰਾਜ ਬਖਸ਼ਣ, ਖਾਲਸਾ ਆਪ ਮੁਹਾਰੇ ਆਪਣੇ ਗੁਰਦੁਆਰਿਆਂ ਦਾ ਪ੍ਰਬੰਧ ਦੇਖੇ। ਜੇ ਮੋਦੀ ਨੇ ਲਾਂਘਾ ਬੰਦ ਕੀਤਾ ਆ, ਕੋਈ ਨਾ ਕੋਈ ਸਿਕਿਉਰਿਟੀ ਕੰਸਰਨ ਹੋਊਗਾ ਉਹਦਾ, ਬਟ ਮੈਂ ਇਹ ਕਹਿਣਾ ਆ ਵੀ ਅਸੀਂ ਅੱਜ ਦੇ ਟਾਈਮ 'ਚ ਕੰਟਰੋਲ ਦੇ ਵਿੱਚ I S I ਆ, ਅਸੀਂ ਉਹਨੂੰ ਮਜ਼ਬੂਤ ਕਰਨਾ ਕਿਉਂ ਆ? ਇੱਕ ਵਾਰੀ ਹੋ ਲੈਣ ਦਿਓ ਇਹਨਾਂ ਨੂੰ ਤਬਾਹ, ਗੁਰਦੁਆਰੇ ਉੱਥੇ ਹੀ ਰਹਿਣੇ ਆ, ਅਸਥਾਨ ਉੱਥੇ ਹੀ ਰਹਿਣੇ ਆ, I S I ਨੂੰ ਤਬਾਹ ਹੋ ਲੈਣ ਦਿਓ ਇੱਕ ਵਾਰੀ। ਕਿਉਂ ਅਸੀਂ ਇਹਨਾਂ ਦੇ ਮੂੰਹ 'ਚ ਪਾ ਕੇ, ਇਹਨਾਂ ਨੂੰ ਸਟਰੋਂਗ ਕਰਕੇ ਤੇ ਇਹਨਾਂ ਤੋਂ ਹੀ ਆਪਣੇ ਧਾਰਮਿਕ ਸਥਾਨਾਂ ਦੀ ਬੇਅਦਬੀ ਕਰਵਾ ਰਹੇ ਹਾਂ? ਆਪਣੇ ਗੁਰੂ ਗ੍ਰੰਥ ਸਾਹਿਬ ਜੀ ਦੀ, ਆਪਣੀਆਂ ਪੋਥੀਆਂ ਦੀ, ਆਪਣੇ ਪਾਠ ਦੀ, ਆਪਣੀਆਂ ਬੱਚੀਆਂ ਦੀ ਬੇਅਦਬੀ ਕਿਉਂ ਕਰਵਾ ਰਹੇ ਹਾਂ? ਆਪਾਂ ਇਹਨਾਂ ਨੂੰ ਮਜ਼ਬੂਤ ਕਰਨਾ ਕਿਉਂ ਆ? ਸਾਡਾ ਉਹਨਾਂ ਦੀ ਗੋਲਕ ਦੇ ਵਿੱਚ, ਪਰਲੇ ਪਾਸੇ ਦੀ ਗੋਲਕ 'ਚ ਪਾਇਆ ਇੱਕ ਰੁਪਈਆ ਉਹ ਪਲਟ ਕੇ ਇਹਨਾਂ ਇਹਨਾਂ I S I ਦੇ ਚਮਚਿਆਂ ਤੋਂ ਸਾਡੇ ਤੇ ਸਾਡੇ ਤੇ ਹੀ ਵਾਰ ਹੋ ਰਿਹਾ। ਸਾਨੂੰ ਇਹ ਸਿੰਪਲ ਜਿਹੀ ਗੱਲ ਨਹੀਂ ਸਮਝ ਆਉਂਦੀ।
ਮਿਹਰਬਾਨੀ। ਮੈਂ ਤਾਂ ਕਹਿੰਦਾ ਮੋਦੀ ਨੇ ਆ ਜਿਹੜਾ ਲਾਂਘਾ ਬੰਦ ਕੀਤਾ ਹੈਗਾ, ਇਹ ਉਦੋਂ ਤੱਕ ਬੰਦ ਕਰੀ ਰੱਖੇ ਜਦੋਂ ਤੱਕ ਸਾਡੇ ਹੱਥ ਖਾਲਸਾ ਰਾਜ ਨਹੀਂ ਆਉਂਦਾ। ਸਾਨੂੰ ਵੀ ਇਹ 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 ਅਹਿਸਾਸ ਹੋਵੇ ਕਿ ਅਸੀਂ ਖਾਲਸਾ ਰਾਜ ਲੈਣਾ ਹੈ। ਤੇ ਪਰਲੇ ਪਾਸੇ ਦਾ ਰਾਜ ਜਿਹੜਾ ਆ ਲਾਹੌਰ ਦਾ ਕਿਲ੍ਹਾ, ਜੇ ਉਹ ਸਾਡੇ ਇੰਨੇ ਹੀ ਪ੍ਰੇਮੀ ਨੇ, ਜੇ ਉਹ ਸਾਡੇ ਇੰਨੇ ਹੀ ਭਗਤ ਨੇ, ਤੇ ਲਾਹੌਰ ਦਾ ਕਿਲ੍ਹਾ ਤਾਂ ਸਾਡੇ ਮਹਾਰਾਜਾ ਰਣਜੀਤ ਸਿੰਘ ਦਾ ਨਾ। ਇਹਨਾਂ ਨੂੰ ਉਹਨਾਂ ਨੂੰ ਪਤਾ ਨਹੀਂ ਹੈ ਸਾਨੂੰ। ਚਲੋ ਬਾਕੀ ਖਾਲਸਾ ਰਾਜ ਦੀ ਬਾਅਦ ਚ ਗੱਲ ਕਰਦੇ ਹਾਂ, ਘੱਟੋ ਘੱਟ ਇਹ ਭਾਈਜਾਨ ਜਿਹੜੇ ਆ ਸਾਡੇ ਭਾਈਜਾਨ ਬਣੇ ਫਿਰਦੇ ਨੇ, ਇਹ ਲਾਹੌਰ ਦਾ ਕਿਲ੍ਹਾ ਖਾਲਸੇ ਨੂੰ ਵਾਪਸ ਦੇ ਦੇਣ, ਲਾਹੌਰ ਦੇ ਕਿਲ੍ਹੇ ਤੇ ਚੜਾ ਦੇਣ ਖਾਲਸਾਈ ਝੰਡਾ, ਘੱਟੋ ਘੱਟ ਖਾਲ ਲਾਹੌਰ ਦਾ ਕਿਲ੍ਹਾ ਦੇ ਦੇਣ ਖਾਲਸੇ ਨੂੰ ਵੀ ਇਹ ਅੱਜ ਤੋਂ ਖਾਲਸੇ ਦਾ ਆਹ ਰਾਜ ਖਾਲਸੇ ਦਾ, ਇਹ ਪੂਰੀ ਬਾਉਂਡਰੀ ਖਾਲਸੇ ਦੇ ਨਾਮ ਤੇ, ਪੂਰਾ ਕਿਲ੍ਹਾ ਜਿਹੜਾ ਆ ਖਾਲਸੇ ਨੂੰ ਕਰ ਦੇਣ ਨਾਮ ਤੇ। ਜੇ ਉਹ ਸਾਡੇ ਵੱਡੇ ਉਹ ਬੜੇ ਭਰਾ ਨੇ, ਉਹਨਾਂ ਨੇ ਕਦੇ ਨਹੀਂ ਕਰਨਾ ਇਹ। ਇਹਨਾਂ ਦੇ ਤਰਲੇ ਲੈਣੇ ਛੱਡੋ ਖਾਲਸਾ ਜੀ। ਖਾਲਸਾ ਤਰਲੇ ਨਹੀਂ ਲੈਂਦਾ ਹੁੰਦਾ, ਖਾਲਸਾ ਖੁਦ ਖੁਦਾ ਆ। ਰਾਹ ਉਹ ਦੇਖੋ, ਦਰਸ਼ਨਾਂ ਦੇ ਤਰਲੇ ਨਾ ਮੰਗੋ ਇਹਨਾਂ ਤੋਂ, ਸਰਕਾਰਾਂ ਤੋਂ, ਉਹਨਾਂ ਤੋਂ ਦਰਸ਼ਨਾਂ ਦੇ ਤਰਲੇ ਨਾ ਮੰਗੋ। ਖਾਲਸਾ ਖੁਦ ਖੁਦਾ ਆ, ਖਾਲਸਾ ਆਪ ਰਾਜ ਕਾਇਮ ਕਰੇਗਾ, ਖਾਲਸਾ ਆਪਣੇ ਪ੍ਰਬੰਧ ਆਪ ਦੇਖੇਗਾ। ਤੇ ਪਰਲੇ ਪਾਸੇ ਨੂੰ ਮੂੰਹ ਕਰੀਏ ਤੇ ਇਹਨਾਂ ਤੋਂ ਆਪਣੇ ਰਾਜ ਖੋਈਏ ਵਾਪਸ, ਆਪਣੇ ਕਿਲੇ ਖੋਈਏ ਵਾਪਸ, ਆਪਣੇ ਗੁਰਦੁਆਰੇ ਖੋਈਏ ਵਾਪਸ। ਉਸ ਪਾਸੇ ਨੂੰ ਵਧਣ ਦੀ ਕੋਸ਼ਿਸ਼ ਕਰੀਏ, ਉਸ ਪਾਸੇ ਨੂੰ ਆਪਣੀ ਮੈਂਟੈਲਿਟੀ ਡਿਵੈਲਪ ਕਰੀਏ ਤੇ ਉਸ ਪਾਸੇ ਨੂੰ ਮਜ਼ਬੂਤ ਹੋਈਏ ਕਿ ਮਹਾਰਾਜ ਸਾਨੂੰ ਇੰਨੀ ਕਿਰਪਾ ਕਰੇ ਅਸੀਂ ਇੰਨੇ ਮਜ਼ਬੂਤ ਹੋਈਏ ਕਿ ਉਹ ਪੂਰਾ ਖਾਲਸਾ ਰਾਜ ਜਿਹੜਾ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ, ਖੈਬਰ ਤੇ ਪਸ਼ਤੂਨ ਜਿਹੜੀ ਹਰੀ ਸਿੰਘ ਨਲਵੇ ਨੇ ਜਿੱਤੀ ਆ, ਬਲੂਚਿਸਤਾਨ ਜਿੱਥੇ ਅੱਜ ਜੰਗ ਚੱਲ ਰਹੀ ਆ, ਮਹਾਰਾਜ ਸਿੱਖਾਂ ਨੂੰ ਇੰਨੀ ਕੁ ਸੁਮੱਤ ਬਖਸ਼ੇ, ਇੰਨੇ ਕੁ ਮਜ਼ਬੂਤ ਕਰੇ ਕਿ ਸਿੱਖ ਆਪ ਉਸ ਜੰਗੇ ਮੈਦਾਨ 'ਚ ਉਤਰ ਕੇ ਆਪਣੇ ਗੁਰੂ ਧਾਮਾਂ ਦੇ ਬਦਲੇ ਇਹਨਾਂ ਤੋਂ ਲੈ ਕੇ ਆਪਣੇ ਰਾਜ ਦੀਆਂ ਨਿਸ਼ਾਨੀਆਂ ਇਹਨਾਂ ਤੋਂ ਸੁੱਲਿਆਂ ਤੋਂ ਵਾਪਸ ਲੈਣ ਤੇ ਇਹਨਾਂ ਦੀ ਜਿਹੜੀ ਜ਼ਬਾਨ ਹੈ, ਇਹਨਾਂ ਦੀ ਜ਼ਬਾਨ ਤੋਂ ਪੋਚੇ ਲਵਾਉਣ ਤੇ ਇਹਨਾਂ ਦੀ ਜ਼ਬਾਨ ਤੇ ਤੱਤੇ ਸਰੀਏ ਲਾਣ, ਜਿਸ ਜ਼ਬਾਨ ਤੋਂ ਇਹਨਾਂ ਨੇ ਇਹ ਬਕਵਾਸ ਮਾਰੀ ਹੈ। ਉਸ ਪਾਸੇ ਨੂੰ ਵਧੀਏ, ਨਾ ਕਿ ਇਸ ਪਾਸੇ ਨੂੰ ਵਧੀਏ ਕਿ ਹਾਏ ਜੀ ਉਹ ਸਾਨੂੰ ਜੀ ਤਰਲੇ ਕਰੀਏ ਕਿ ਸਾਨੂੰ ਦਰਸ਼ਨ ਕਰਾ ਦਿਓ। ਖਾਲਸਾ ਕਦੇ ਕਿਸੇ ਦੇ ਤਰਲੇ ਨਹੀਂ ਕਰਦਾ ਹੁੰਦਾ। ਮਜ਼ਬੂਤ ਰਹੀਏ, ਮਜ਼ਬੂਤ ਰਹੀਏ। ਗੁਰੂ ਸਾਹਿਬ ਦੇ ਦਰਸ਼ਨ ਉਦੋਂ ਕਰੀਏ ਜਦੋਂ ਗੁਰੂ ਸਾਹਿਬ ਦੇ ਕੀਤੀ ਹੋਈ, ਗੁਰੂ ਸਾਹਿਬ ਦੀ ਬੇਅਦਬੀ ਕੀਤੀ ਹੋਈ, ਜਦੋਂ ਅਸੀਂ ਉਸ ਦੇ ਬਦਲੇ ਲੈਣ ਜੋਗੇ ਹੋ ਜਾਈਏ ਇਹਨਾਂ ਤੋਂ, ਜਦੋਂ ਇਹਨਾਂ ਤੋਂ ਉਸ ਚੀਜ਼ ਦਾ ਹਿਸਾਬ ਲੈਣ ਜੋਗੇ ਹੋ ਜਾਈਏ, ਫਿਰ ਆਪ ਗੁਰੂ ਗੁਰੂ ਘਰਾਂ ਦੇ ਪ੍ਰਬੰਧ ਆਪ ਸਾਂਭਾ ਸਾਂਭੇਗਾ ਖਾਲਸਾ। ਇੰਨਾ ਕਮਜ਼ੋਰ ਨਾ ਕਰੋ ਖਾਲਸਾ ਪੰਥ ਨੂੰ। ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।